ਤੇਜ ਰਫਤਾਰੀ ਨੇ ਇੱਕ ਵਾਰ ਫਿਰ ਇੱਕ ਘਰ ਦੇ ਚਿਰਾਗ ਨੂੰ 부ਜਾ ਦਿੱਤਾ ਹੈ। ਤਾਜ਼ਾ ਮਾਮਲਾ ਹੈ ਤਹਿਸੀਲ ਅਜਨਾਲਾ ਦਾ ਜਿੱਥੇ ਅੱਜ ਸਵੇਰ ਇੱਕ ਛੋਟਾ 13-14 ਸਾਲਾਂ ਦਾ ਬੱਚਾ ਆਪਣੇ ਘਰ ਦਾ ਸਮਾਨ ਲੈਣ ਲਈ ਜਦ ਹੀ ਕਰੋ ਨਿਕਲ ਕੇ ਸੜਕ ਤੇ ਚੜਿਆ ਤਾਂ ਅੰਮ੍ਰਿਤਸਰ ਵਾਲੇ ਪਾਸਿਓ ਆ ਰਹੀ ਤੇਜ ਰਫਤਾਰ ਬਲੇਰੋ ਕੈਂਪਰ ਗੱਡੀ ਜੋ ਕਿ ਅਕਸਰ ਟੈਕਸੀਆਂ ਦੇ ਰੂਪ ਵਿੱਚ ਅਤੇ ਮਾਲ ਦੀ ਟੋਆ ਟੁਆਈ ਦੇ ਰੂਪ ਵਿੱਚ ਜਾਣੀਆਂ ਜਾਂਦੀਆਂ ਹਨ ਵੱਲੋਂ ਤੇਜ ਰਫਤਾਰ ਨਾਲ ਬੱਚੇ ਨੂੰ ਟੱਕਰ ਮਾਰ ਗਈ ਤੇ ਗੱਡੀ ਬੱਚੇ ਦੇ ਸਿਰ ਦੇ ਉੱਤੋਂ ਨਿਕਲ ਗਈ ਜਿਸ ਦੇ ਨਾਲ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। Редактор ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮਿਰਤਕ ਦੇਹ ਦਾਦਾ ਜੀ ਨੇ ਦੱਸਿਆ ਕਿ ਉਹਨਾਂ ਦਾ ਪੋਤਰਾ ਕਰੋ ਘਰੇਲੂ ਸਮਾਨ ਲੈਣ ਲਈ ਬਾਜ਼ਾਰ ਆਇਆ ਸੀ ਜਦ ਉਹ ਅਜਨਾਲਾ ਅੰਮ੍ਰਿਤਸਰ ਸੜਕ ਤੇ ਚੜਨ ਲੱਗਾ ਤਾਂ ਅੰਮ੍ਰਿਤਸਰ ਵਾਲੇ ਪਾਸਿਓ ਆ ਰਹੀ ਤੇਜ਼ ਰਫ਼ਤਾਰ ਬਲੇਰੋ ਕੈਂਪਰ ਗੱਡੀ ਨੇ ਉਹਨੂੰ ਜੋਰ ਨਾਲ ਟੱਕਰ ਮਾਰੀ ਜਿਸ ਨਾਲ ਗੱਡੀ ਦਾ ਪਿਛਲਾ ਟਾਇਰ ਉਸਦੇ ਸਿਰ ਤੋਂ ਨਿਕਲ ਗਿਆ ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਪੀੜਤ ਪਰਿਵਾਰ ਦੋਸ਼ੀਆਂ ਵਿਰੁੱਧ ਬੰਦੀ ਕਾਨੂੰਨੀ ਕਾਰਵਾਈ ਦੀ ਮੰਗ ਕਰ ਰਿਹਾ ਹੈ ਸਬੰਧੀ ਮਰਤਕ ਬੱਚੇ ਨੂੰ ਹਸਪਤਾਲ ਲੈ ਆਉਣ ਵਾਲੇ ਨੌਜਵਾਨ ਨੇ ਰੋ ਰੋ ਕੇ ਦੱਸਿਆ ਕਿ ਤੇਜ਼ ਰਫ਼ਤਾਰ ਨਾਲ ਲੋਕ-ਲੋਕਾਂ ਦੇ ਘਰਾਂ ਦੇ ਚਿਰਾਗ ਬੁਝਾ ਰਹੇ ਹਨ। ਆਵੇਂ ਤੁਹਾਡਾ ਕੀ ਗੱਲਬਾਤ ਹੋਈ ਸਾਰੀ ਜੀ? ਇਹ ਮੇਰਾ ਪੋਤਰਾ ਹੈ ਵਾ ਗੁਰਸ਼ਬਦ ਮੀਤ ਸਿੰਘ। ਅੱਛਾ ਜੀ। ਇਹ ਬਈ ਕੀ ਗੱਲਬਾਤ ਹੈ ਇਹ? ਇਹ ਰੋਡ ਦੇ ਉੱਤੇ ਚੜਿਆ ਪਿੱਛੋਂ ਬਲੈਰੋ ਆਉਂਦੀ ਸੀ ਉਹਨੇ ਵੇਖਿਆ ਨਿਕਾ। ਉਹਦੇ ਕੋਈ ਕੰਟਰੋਲ ਨਹੀਂ ਆਈ ਸਿੱਧੀ। ਹਾਂ ਜੀ। ਇਹ ਕਿੰਨੀ ਕੁ ਉਮਰ ਦੀ ਬੱਚੀ ਸੀ ਜੀ? ਉਹ ਬਣੋ ਨਹੀਂ ਆ ਕੋਈ 16 ਸਾਲ 15 ਸਾਲ। ਏ ਮੋਟਰਸਾਈਕਲ ਦੱਸ ਰਹੇ ਤੁਸੀਂ ਨਹੀਂ ਸਾਈਕਲ ਤੇ ਅਚਾ ਇਹ ਸਾਈਕਲ ਤੇ ਹੀ ਤੇ ਜਿਹੜੀ ਗੱਡੀ ਵਿੱਚ ਵੱਜੀ ਆ ਉਹ ਕਿਹੜੀ ਸੀ ਬਲੈਰੋ ਗੱਡੀ ਦੱਸਦੇ ਕੋਈ ਮੈਂ ਤਾਂ ਵੇਖੀ ਨਹੀਂ ਬਲੈਰੋ ਹਾਂਜੀ ਅਚਾ ਬਲੈਰੋ ਇਹਦੇ ਵਿੱਚ ਖਾਕ ਰਦੀ ਉਹਨੂੰ ਜਿਹੜਾ ਹੁਣ ਕਿੱਥੇ ਗੱਡੀ ਕਿੱਥੇ ਹੈ ਪੁਲਿਸ ਸਟੇਸ਼ਨ ਤੇ ਹਿਟ ਕਰ ਲਈਏ ਗੱਡੀ ਉੱਥੇ ਆ ਹਾਂਜੀ ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਹੀ ਹੋ ਗਈ ਕੀ ਮੰਗ ਕਰਦੇ ਸਾਫ਼ ਮੰਗ ਇਨਸਾਫ਼ ਵੀ ਮੰਗਦੇ ਆ ਵੀ ਕੋਈ ਕਾਡਾ ਕਿਹੜਾ ਪਿੰਡ ਹੈ ਕੀ ਸਰਮਾ ਮੈਂ ਵੀਜੀ ਕਲੋਂ ਸਿੰਘ ਆ ਵਾਸੀ ਆਈ ਨਾਲੇ ਦਾ ਹੀ ਆ ਹਾਂਜੀ ਇਹ ਬੱਚਾ ਹੀ ਮੈਂ ਆਪਣੇ ਘਰ ਤੋਂ ਲੈ ਕੇ ਆਉਂਦੇ ਆ ਉਹਨਾਂ ਨੂੰ ਡ੍ਰਿਪ ਲੱਗਦੀ ਉਹਨਾਂ ਦਾ ਬਲੱਡ ਘਟੀ ਤੇ ਮੈਂ ਉਹਨੂੰ ਲੈ ਕੇ ਆਉਂਦੇ ਆ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਹੈ ਇਸ ਬੱਚੇ ਦਾ ਇਹ ਸਾਈਕਲ ਤੇ ਮਗਰੋਂ ਬਲੈਰੋਂ ਗੱਡੀ ਆਉਂਦੀ ਹੈ ਉਮਰਸਾ ਰੋਡ ਤੋਂ ਤੋਂ ਉਹਨਾਂ ਦੀ ਸਪੀਡ ਕਾਫੀ ਹੋਤਾਂ ਤੇ ਉਹਨਾਂ ਕੋ ਖਾਦ ਖੁਦ ਲੱਦੀ ਗੱਡੀ ਦੇ ਵਿੱਚ ਨੋ ਕੋ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਸੀ ਸਾਰਾ ਟੱਕਰ ਵੱਜੀ ਮੁੜ ਕੇ ਟਾਇਰ ਚੜ ਗਿਆ ਸਿਰ ਤੇ ਉਦੋਂ ਵੀਜੀ ਉੱਥੇ ਪਬਲਿਕ ਵਾਵਾ ਇਹਦੇ ਕੋਈ ਚੁੱਕਦਾ ਜਗਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਏਡਾ ਇੱਥੇ ਆਪਾਂ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲਾਦ ਕੇ ਵੀ ਜੀ ਨੂੰ ਇੱਥੇ ਲਾਏ ਆ ਪਰ ਡੈਥ ਉਹਦੀ ਵੀ ਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ ਬਾਕੀ ਇਹ ਆ ਵੀ ਜੀ ਕੰਟਰੋਲ ਜਿਹੜਾ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਤਰਾ ਚਲੰਗਦਾ ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀ ਜੀ ਚਲਾਉਣਾ ਚਾਹੀਦਾ ਫਾਈਵ ਵੀ ਰੋਡ ਤੇ ਮੰਨਿਆ ਕਿ ਬੜੀ ਗੱਡੀ ਪਹੜਾੜੀ ਹੈ ਸ਼ਹਿਰ 'ਚ ਆਉਂਦਾ ਕੰਟਰੋਲ ਵੀ ਜੀ ਹਰੇਕ ਨੂੰ ਚਾਹੀਦਾ ਹਰੇਕ ਦਾ ਧੀ ਪੁੱਤ ਵੀ ਜੀ ਡਾਂਦਾ ਪਰ ਆਪਣੇ ਕੋਣੀ ਵੀ ਜੀ ਇਹ ਚੀਜ਼ ਦੇਖੀ ਗਈ ਇਹ ਗੱਡੀ ਚ ਲੋਡ ਸੀ ਕੋਈ ਲੋੜ ਹੀ ਵਿੱਚ ਖਾਦ ਲੱਤੀ ਹੋਈ ਗੱਡੀ ਥਾਣੇ ਫੜਾਤੀ ਵੀ ਇਹਦੀ ਬੰਦਾ ਵੀ ਅਰੈਸਟ ਕਰਾਤਾ ਆ ਇਹਨੂੰ ਮਗਦੋਂ ਥਾਣੇ ਫੜਾਤਾ ਸੀ ਬਾਕੀ ਆਪਣੇ ਕੋਦੇ ਵਿੱਚ ਜਿਹੜੀ ਦੁੱਖ ਵੇਖਿਆ ਜਾਂਦਾ ਭਵੇਂ ਕਿਤਰਾ ਵੀ ਹੈ ਇਨਸਾਨੀਅਤ ਤੌਰ ਤੇ ਆਪਣੇ ਹੋਣੀ ਚੱਲਿਆ ਗਿਆ ਵੀ ਪਰ ਮੇਰੇ ਹੱਥੋਂ ਵੀ ਜੀ ਗਿਆ ਬੱਚਾ ਮੇਰਾ ਹਰ ਇੱਕ ਨੂੰ ਵੇਜੀ ਫਾਟੇ ਜੋੜ ਕੇ ਬੇਨਤੀ ਗੱਡੀ ਸਾਹਮਣਾ ਜਲਾਓ ਸ਼ਾਇਦ ਤੇ ਹਣੇ 50 ਚੜ੍ਹ ਕੇ ਵੀ ਜੀ ਕੋਈ ਨਾ ਤਕਰਾਵੇ ਬਹੁਤ ਟ੍ਰਾਫਿਕ ਵੀ ਜੀ ਕੀ ਪਤਾ ਕਿਦਾ ਕਿੱਥੋਂ ਕਿਨੇ ਨਿਕਲ ਆਉਣਾ ਜ਼ਰੂਰੀ ਥੋੜਾ ਵੀ ਜੀ ਕਿਸੇ ਦੇ ਬੱਚੇ ਨਹੀਂ ਨਿਕਲੋ ਆਪਣਾ ਵੀ ਨਿਕਲ ਸਕਦਾ ਕਿੰਨੀ ਘਾ ਨੂੰ ਕਾਲੀ ਹੁੰਦੀ ਵੀ ਜੀ ਮਨਪੇ ਕਿੱਥੇ ਅਸੀਂ ਕਿੱਡੀ ਕੀ ਥੱਤੀ ਪਹੁੰਚ ਜਾਣਾ ਇਸ ਕਰਕੇ ਵੀ ਜੀ ਹੌਂਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀ ਜੀ ਚਲੋ ਵੀ ਆਪਾਂ ਸਾਡੇ ਵੀ ਧੀਆ ਪੁੱਤ ਨੁੜੀਆਂ ਚ ਤੁਰੇ ਫਿਰਨਦੇ ਗੱਡੀ ਕਿੰਨੀ ਉਹ ਜਿੱਲੀ ਜੂਰੇ ਉਹ ਉਹ ਕਿ ਦੇ ਵੀਜੀ ਹੌਸਲੇ ਨਾਲ ਉਦੀ ਕੰਟਰੋਲ ਚ ਹੁੰਦੀ ਤੇ ਇਹ ਹਾਸਾ ਤਾਂ ਨਹੀਂ ਨਾ ਬੱਚਾ ਜਿਹਦਾ ਵੀਦੀ ਪੁੱਤ ਗਿਆ ਵਾ ਉਹਨੂੰ ਪਤਾ ਵੀਜੀ ਬਾਕੀ ਤਾਂ ਦੁਨੀਆਂ ਨੇ ਵੇਫਾ ਆ ਗਏ ਹੁਣ ਚਲੋ ਆਪੋ ਆਪਣੇ ਘਰ ਨੂੰ ਚਲੀ ਜਾਣਾ ਇਹ ਵੀ ਰਿਕਮ ਇਹ ਆਪਣੇ ਹੰਬਰਸਰ ਸਾਈਡ ਤੋਂ ਬਲੇਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰੋਸ ਕਰ ਰਿਹਾ ਸੀ ਇਹ ਜੇ ਦੀ ਸਨਗਤ ਹੋਈ ਹੈ ਸਬਤ ਸਿੰਘ son of ਗਗਨਦੀਪ ਸਿੰਘ ਵਾਸੀ ਵਾਰਡ ਨੰਬਰ 9 ਅਜਨਾਲਾ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ ਮੌਕੇ ਤੇ ਦੀ ਡੈਥ ਹੋ ਗਈ ਹੈ ਜੀ ਕਿੰਨੇ ਮੋੜ ਬੱਚੇ ਦੀ 13 14 ਸਾਲ ਆ ਜੀ ਹਾਂ ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਹੈ ਨਹੀਂ ਪਿੱਛੇ ਨਹੀਂ ਉਹ ਕ੍ਰੋਸ ਕਰਦੇ ਆ ਕਿ ਸੜਕੋਂ ਗੱਡੀਆਂ ਬਸਰ ਸਾਈਡ ਤੋਂ ਆ ਰਹੀ ਤੇ ਸੜਕ ਕ੍ਰੋਸ ਕਰਦੇ ਆ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ ਕੀ ਕਾਰਵਾਈ ਕੀਤੀ ਗਈ ਹੈ ਕਾਰਵਾਈ ਜੋ ਬਣਦੀ ਹੈ ਉਹਦਾ ਕੀਤੀ ਜਾਗੀ ਮੁਕਤ ਤੇ ਜਿਹੜਾ ਜਿਹਦੀ ਗੱਡੀ ਵਿੱਚ ਵਰਜੀ ਉਹ ਸਮੇਂ ਕਿਤੇ ਉਹ ਰਿਥੀ ਆਪਣੇ ਕੋਠਾਣੀ ਹੈ ਜੀ ਗੱਡੀ ਗੱਡੀ ਵੀ ਰਸਤਾ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ